ਹੈਂ? ਤੇ ਲਓ ਜੀ, ਆਪਾਂ ਪਹੁੰਚ ਗਏ DMart. ਇੱਥੋਂ ਥੋੜੀ ਸ਼ਾਪਿੰਗ ਕਰਨੀ।
ਗੋਬਿੰਦਗੜ੍ਹ ਪਹੁੰਚੇ ਇਸ ਵਾਰ।
ਮੰਡੀ ਗੋਬਿੰਦਗੜ੍ਹ ਆਏ ਆ ਇਸ ਵਾਰ, ਪਟਿਆਲੇ ਨਹੀਂ।
ਅੱਡ ਅੱਡ ਟੇਸਟ ਲੈਂਦੇ ਆ।
ਵੀ ਇਹਨੇ ਕਿੱਥੇ ਹੋਰ ਸਸਤਾ ਮਿਲਦਾ, ਇੱਥੇ ਹੋਰ ਸਸਤਾ ਮਿਲਦਾ। ਕਿ ਅਵਤਾਰ, ਉਧਰੋਂ ਆਉਂਦੇ ਆ, ਹੁਣ ਆਏ ਤਾਂ ਹੋਏ ਆ। ਹੈਂ?
ਕੋਲਡ ਡਰਿੰਕ ਦਾ।
ਆ ਹਾਂ, ਡਾਲਾ ਲੈਣਾ। ਦੇਖੋ ਕੀ ਰੇਟ ਪੈਂਦੀ ਹੈ। ਇਹ ਚ ਮਿੱਠਾ ਜ਼ਿਆਦਾ ਹੁੰਦਾ ਹੈ। ਇਹ ਤੁਹਾਨੂੰ ਦੇਣਾ ਜਦੋਂ ਤੁਸੀਂ ਪਿੰਡੋਂ ਆਏ।
ਇਹ ਜਿਹੜਾ ਉਹ 63 ਰੁਪਏ ਦਾ, ਉਹ ਲੈਣਾ।
ਇਹ ਕਿੰਨੇ ਦਾ?
ਹਾਂ।
ਅਵਤਾਰ ਡਿਸਾਈਡ ਕਰਦੇ ਹੁੰਦੇ ਕਿ ਤੇਲ ਕਿਹੜਾ ਲੈਣਾ, ਮੈਨੂੰ ਕੁਝ ਨਹੀਂ ਪਤਾ ਲੱਗਦਾ।
ਸਾਰਾ ਕੁਝ ਹੀ ਆਪਾਂ ਨੂੰ ਕਰਨਾ ਹੈ।
ਹੋਰ।
ਆਹੀ ਲੈ ਲਈ ਗਗਨ।
ਗਗਨ, ਪਿਛਲੀ ਵਾਰ ਗਗਨ ਲੈ ਗਏ ਸੀ? ਨਹੀਂ, ਆਹ ਲੈ ਕੇ ਗਏ ਪਿਛਲੀ ਵਾਰ। ਇਹ ਆਹ ਵਾਲਾ।
ਇਹ 119 ਰੁਪਏ ਦਾ ਹੈ ਮਾਰਕੀਟ।
ਇਹ ਲੈ ਲਓ। ਹਾਂ, ਪਿਆ ਵੀ ਆਪਣਾ ਤੇਲ। ਕੁਲਵਿੰਦਰ ਸਾਡੇ ਤੋਂ ਗਾਇਬ ਹੋ ਗਿਆ। ਉਹ ਸੀ। ਆ ਜਾ, ਆ ਜਾ, ਤੂੰ ਕਿੱਥੇ ਰਹਿ ਗਿਆ? ਤੂੰ ਉੱਥੇ ਰਹਿ ਗਿਆ। ਹੈਂ? ਉਹ ਤੇ ਆਪਣੀ ਟੋਕਰੀ ਉਹ ਪਈ।
ਔਰ ਇੱਕ ਤਿੰਨ ਬਹੁਤ।
ਐ ਕਰੋ, ਆ ਵੱਡਾ can ਹੀ ਲੈ ਲੈਨੇ ਆਪਾਂ, 10 ਲੀਟਰ ਦਾ। ਰਿਫਾਈਂਡ ਯੂਜ਼ ਕਰਦੇ ਤੁਸੀਂ?
ਲੈ ਲਈਏ?
ਲੈ ਲਾ।
ਵਧੀਆ ਹੁੰਦਾ ਹੈ।
ਮੈਂ ਤਾਂ ਕਦੇ ਵਰਤਿਆ ਹੀ ਨਹੀਂ ਇਹ।
ਸਾਬਣ ਲੈਣੀ ਨਹਾਉਣ ਵਾਲੀ।
ਹੈਂ?
ਨਹਾਉਣ ਵਾਲੀ ਸਾਬਣ।
ਚਲੋ ਚਲੋ, ਲੈਣਾ ਜੇ। ਆਹ ਵੇਖੋ ਪਿਆ ਸਾਰਾ ਕੁਝ। ਹਾਂ, ਇਧਰੋਂ ਆਪਾਂ ਲੈਣਾ ਨਹੀਂ ਕੁਛ ਨਾ। ਅਵਤਾਰ ਆ ਜਾਓ। ਹਾਰਪਿਕ ਆਪਣੇ ਪਏ ਨੇ ਨਾ? ਪਏ ਨੇ।
ਲਾਲ ਹਾਰਪਿਕ ਲੈਣਾ, ਲਾਲ ਹਾਰਪਿਕ।
ਰੈੱਡ? ਉਹ ਅੱਗੇ।
ਇੱਥੇ ਹੋਊਗਾ।
ਉਹ ਵਧੀਆ। ਇੱਧਰ ਨਹੀਂ ਹੈਗਾ, ਇੱਧਰ ਤਾਂ ਦੂਜੇ ਨੇ। ਅੱਗੇ ਹੀ ਹੋਊਗਾ, ਆ ਜਾ। ਜਿੱਧਰ।
ਵੀ ਕਿਹੜਾ ਲਈਏ?
ਕੁਲਵਿੰਦਰ ਨੇ ਰੈੱਡ ਲੈਣਾ, ਖੜ ਜਾਓ, ਰੈੱਡ ਵੇਖ ਲੈਣ ਦਿਓ ਪਹਿਲਾਂ। ਹਾਂ, ਹਾਰਪਿਕ ਤਾਂ ਆਹੀ ਪਏ ਨੇ, ਹੋਰ ਵੀ ਕਿਤੇ ਪਏ ਹੋਣੇ।
ਗੈਂਡਾ ਕਿੱਥੇ ਆ, ਗੈਂਡਾ ਗੁੰਡਾ?
ਇੱਕ ਹੈਂਡ ਵਾਸ਼ ਵੀ ਲੈਣਾ, ਪਰ ਛੋਟਾ ਲਿਓ। ਹੈਂ?
ਮੈਂਗੋ ਚਟਨੀ।
ਨਹੀਂ, ਨਹੀਂ। ਆ ਜਾਓ, ਪਹਿਲਾਂ ਆਹ ਲੈ ਲਈਏ। ਦਮਨ ਲਈ ਲੈਣਾ ਸਮਾਨ, ਖੁਸ਼ ਹੋ ਜਾਣਾ। ਰਬੜਾਂ ਰੁਬੜਾਂ ਦੇਖ ਕੇ, ਹੇਅਰ ਬੈਂਡ ਰਬੜਾਂ ਦੇਖ ਕੇ ਨਾ ਕਹਿਣਾ, ਹਾਂ, ਮੇਰੇ ਲਈ ਲੈ ਕੇ ਆਏ ਤੁਸੀਂ। ਬੜਾ ਸ਼ੌਂਕ ਹੈ ਉਹਨੂੰ।
ਚੱਲ ਲੈਣਾ।
ਬਸ ਆਹੀ ਲੈ ਲਓ। ਨਾ, ਗੋਦਰੇਜ ਵਰਤਣੀ। ਰੈੱਡ ਨਹੀਂ ਮਿਲਿਆ ਕੁਲਵਿੰਦਰ ਹਾਰਪਿਕ? ਆ ਪਿਆ ਰੈੱਡ। ਨਾ, ਇਹ ਤਾਂ ਦੂਜਾ ਆ ਥੱਲੇ। ਰੈੱਡ। ਇਹ ਤਾਂ ਟਾਈਲਾਂ ਸਾਫ਼ ਕਰਨ ਵਾਸਤੇ ਆ।
ਨਾ, ਨਾ।
ਹੈਂ?
ਟਾਈਲਾਂ ਵਾਸਤੇ ਹੁੰਦਾ ਇਹ।
ਅੱਛਾ, ਟਾਈਲਾਂ ਵਾਸਤੇ ਚਾਹੀਦਾ?
ਟਾਈਲਾਂ ਵਾਸਤੇ ਚਾਹੀਦਾ ਹੁੰਦਾ।
ਬਸ ਲੈ ਲੈ ਫਿਰ।
ਹੂੰ।
ਆਹ ਹੈਗਾ 650 ਲੀਟਰ ਆ, 64 ਰੁਪਏ ਦਾ ਮਿਲ ਰਿਹਾ ਫੋਰ। ਗੈਂਡਾ ਇੱਕ ਨਾ ਫ੍ਰੀ ਚ ਲੈਣਾ, ਦੋ ਲੈਣੇ ਨੇ।
ਹਾਂ, ਇੱਕ ਲਓ।
ਆਪ ਮੇਰੇ ਵਾਸਤੇ ਲਗਾ ਦੋ।
ਤੁਸੀਂ ਦੋ ਲੈਣੇ ਨੇ?
ਇਹ ਅੱਧੇ ਊਂ ਵੀ ਅੱਧੇ ਰੇਟ 'ਚ ਮਿਲ ਜੂਗਾ ਇਹ।
ਇੱਕ ਨਾਲ ਇੱਕ ਫਰੀ। ਹਾਂ, ਉਹ ਤਾਂ ਮਿਲਤਾ ਜਾਵੇ, ਲੋੜ ਪੈਂਦੀ ਰਹਿੰਦੀ ਹੈ।
ਲੈ ਲਓ ਫਿਰ। ਹਾਂ, ਇਹ ਤਾਂ ਹਾਰਪਿਕ ਦੀ ਤਾਂ ਲੋੜ ਪੈਣੀ।
ਦੋ ਲੈ ਲਓ। ਇੱਕ ਹੋਰ ਲੈ ਲਓ ਨਾਲ ਗੈਂਡੇ ਨਾਲ।
ਦੋ ਲੈਣੇ ਆਪਾਂ, ਦੋ ਲੈਣੇ ਕਿ ਲੈਣੇ?
ਹੂੰ।
ਬਸ ਆਪਾਂ ਨੂੰ ਬਹੁਤ ਇੱਕ ਸਾਬਣ ਆਇਆ ਮੈਂ।
ਸਾਬਣ ਕਿਹੜੀ ਲੈਣਾ? ਸਾਬਣ। ਹਾਂ, ਇਹ ਵਾਈਟ ਕਲਰ ਦੀ ਲੈਣੀ?
ਹਾਂ, ਇਹ ਲੈ ਲਾ। ਹਾਂ, ਬਹੁਤ ਵਧੀਆ। ਹਾਂ, ਵਾਈਟ।
ਵਾਈਟ ਹੀ ਲੈਣੀ? ਦੋ ਫਿਰ ਸਾਡੇ ਵਾਸਤੇ ਲੈ ਲਓ।
ਆ ਲੈਣਾ ਗਣੇਸ਼ ਦਾ ਤੇਰੇ
ਨਹੀਂ, ਆਹੀ ਲੈਣਾ, ਵਾਈਟ ਹੀ ਲੈਣਾ ਆਪਾਂ ਨੇ। ਦੋ ਸਾਡੇ ਰੱਖੀ ਕੁਲਵਿੰਦਰ,
ਆਹ ਦੇਖੋ, ਖੁਸ਼ਬੂ ਅੱਛੀ ਹੈ ਵੀ।
ਹੈਂ?
ਦੋ ਸਾਡੇ ਰੱਖੀ। ਨਿਰਲ ਵਰਗੀ ਹੈ। ਇੱਕ ਆਹ ਲੈ ਲਓ, ਇੱਕ ਉਹ ਲੈ ਲਓ, ਚੇਂਜ ਕਰ ਲਓ। ਇਸ ਵਾਰ ਚੇਂਜ ਕਰ ਲੈਂਦੇ ਆਪਾਂ।
ਚਲੋ,
ਤੂੰ ਲੈਣਾ ਹੈ ਜਾਂ
ਕੁਲਵਿੰਦਰ, ਬਸ ਵਾਈਟ ਹੀ
ਦੋ ਲੈ ਲੈ ਨਾ। ਲੈ ਲੈ ਇੱਕ। ਅਵਤਾਰ ਦੀ ਲੈਣ ਲੈ ਲੈ।
ਇੱਕ। ਹਾਂ, ਅਲੱਗ ਅਲੱਗ ਲੈ ਲਓ। ਤੇ ਉਹ ਹੈਂਡ ਵਾਸ਼ ਦੇਖਿਓ, ਅੱਗੇ ਸਾਡਾ ਖਤਮ ਹੋਇਆ ਹੋਇਆ।
ਚੱਲ ਮੈਂ
ਛੋਟਾ ਆ ਪਿਆ ਦੇਖੋ।
ਹਿਮਾਲਿਆ ਦਾ ਲੈ ਲਈਏ, ਹਿਮਾਲਿਆ ਦਾ।
ਹਾਂ, ਨਹੀਂ, ਹਿਮਾਲਿਆ ਦੀ ਖੁਸ਼ਬੂ ਨਹੀਂ ਵਧੀਆ।
ਛੋਟਾ ਬਣ ਜਾਂਦਾ ਇਹ, ਥੋੜਾ ਹੀ ਬਣਦਾ ਨਾ,
ਹਿਮਾਲਿਆ ਦਾ ਲੈ ਲਾ ਯਾਰ, ਆਹ 85 ਦਾ।
ਥੋੜਾ ਬਣਦਾ ਹੋਣਾ ਨਾ ਇਹ।
ਇਹ ਤਾਂ ਛੋਟਾ ਜਿਹਾ, ਬਸ ਉਸੇ ਟਾਈਮ ਹੀ ਮੈਂ ਲੈ ਕੇ ਜਾਣ ਨੂੰ।
ਚਲੋ।
ਉਹ ਹਿਮਾਲਿਆ ਦਾ ਲੈ ਰਿਹਾ।
ਹਿਮਾਲਿਆ ਦਾ ਬੜਾ ਵੱਡਾ ਇਹ, ਛੋਟਾ ਨਹੀਂ ਹੈਗਾ।
ਛੋਟੇ ਹੀ ਹੁਣ ਦੋ ਵਾਰ ਪੈ ਜਾਂਦਾ, ਹੁਣ ਤੇ ਤੀਜੀ ਵਾਰ ਕੰਮ ਆ ਗਿਆ ਮਤਲਬ।
ਉਹ ਪਾਰਕ ਐਵਨਿਊ ਦਾ ਪਰਫਿਊਮ ਹੀ ਹੈ।
ਭਾਂਡੇ ਮਾਂਜਣ ਵਾਲੀ।
ਹਾਂ,
ਆ ਸਾਡੇ ਇਹ 75 ਰੁਪਏ ਦਾ, ਇਹ 85 ਰੁਪਏ ਦਾ। ਹਿਮਾਲਿਆ ਦਾ ਲੈ ਲੈਣਾ ਇਸ ਵਾਰ,
ਚਲੋ ਦੇਖ ਲੈਂਦੇ ਹਾਂ ਇਸ ਵਾਰ ਹਿਮਾਲਿਆ ਦਾ ਯੂਜ਼ ਕਰਕੇ।
10 ਰੁਪਏ ਦਾ ਹੀ ਫਰਕ।
ਹਾਂ, ਬੋਡੀ ਵਾਸ਼ ਨਹਾਉਣ ਵਾਸਤੇ ਲੈਣਾ, ਸਾਬਣ ਨਾਲ ਲਵਾ ਲੈ ਲਓ ਬੋਡੀ ਵਾਸ਼।
ਅੱਛਾ। ਨਹੀਂ
ਆਇਓ ਉਧਰ।
ਨਹੀਂ,
ਹਿਮਾਲਿਆ ਦਾ ਨੀਮ ਫੇਸ ਵਾਸ਼।
ਉਹ ਨਹੀਂ ਲੈਂਦੀ, ਕੋਈ ਨਹੀਂ ਲੈਂਦੀ, ਉਹ ਤਾਂ ਭੈਣ ਦੇ ਬੱਚੇ ਵੀ ਲਾਈ।
ਕਿਹੜੀ ਲੈਣੀ, ਸੈਂਸੋਡਾਈਨ ਕਿ ਉਹ ਪੈਪਸੋਡੈਂਟ ਲੈਣੀ?
ਹਾਂ,
ਕੁਲਵਿੰਦਰ ਕਹਿੰਦਾ ਪੈਪਸੋਡੈਂਟ ਲੈਣੀ ਹੈ।
ਲੈ ਲਓ ਫਿਰ, ਪੈਪਸੋਡੈਂਟ ਹੀ ਠੀਕ ਹੈ।
ਲੈ ਲਓ ਫਿਰ, ਉਹੀ ਲੈ ਲਓ। ਕਿੱਥੇ Pepsodent? Pepsodent, Colgate, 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 Colgate.
2 in 1 ਲੈਣੀ ਹੈ ਕਿ ਸਿੰਪਲ ਲੈਣੀ ਹੈ? ਸਿੰਪਲ ਲੈ ਲਾ,
ਆਹ ਸੀ ਪੈਪਸੋਡੈਂਟ।
ਉਹ ਵੱਡੀ ਹੈ।
ਛੋਟੀ ਨਹੀਂ ਹੈਗੀ, ਪਏ ਵੀ ਨੇ। ਵੱਡੀ ਪੈਕਿੰਗ। ਹਾਂ, ਆਹ ਲੈ ਲਓ, ਕੁਲਵਿੰਦਰ ਲਈ ਵੀ ਲੈ ਲਓ ਇੱਕ। ਇੱਕ ਆਹ ਲੈਣਾ ਆਪਾਂ ਨੇ।
ਉਹ ਲੈਣੀ
ਨਹੀਂ, ਚਾਰਕੋਲ ਕਾਲੀ ਬੜੀ ਹੈ।
ਹੂੰ
ਇਹ ਪਿਆ ਫਟਿਆ।
ਇਹ ਨਹੀਂ ਪਤਾ, ਇਹ ਪਤਾ, ਇਹ ਨਹੀਂ ਪਤਾ।
ਸਹੀ ਹੈ, ਬਸ ਸਹੀ ਸਹੀ ਸਹੀ।
ਅਵਤਾਰ ਨੂੰ ਆ ਗਿਆ ਸ਼ੂਜ਼ ਪਸੰਦ।
ਐਵੇਂ ਦੇ ਸ਼ੂਜ਼ ਕਿਉਂ ਪਸੰਦ ਹੁੰਦੇ ਅਵਤਾਰ ਨੂੰ?
ਦੋਨੇ ਦੋਨੇ ਬੰਨ ਕੇ ਰੱਖੇ ਨੇ,
ਅਵਤਾਰ ਨੂੰ ਐਵੇਂ ਲੇਸ ਨਾ ਬੰਨਣੇ ਪੈਣ, ਐ ਐ ਨਾ ਹੋਣਾ ਪੈ ਐ।
ਬੰਨ ਕੇ ਰੱਖੇ ਤਾਂ ਕਰਕੇ ਤੁਹਾਡੇ ਵਰਗੇ ਲੈ ਕੇ ਨਾ ਭੱਜਣ।
ਅਵਤਾਰ ਨੂੰ ਐਵੇਂ ਐ ਪਾਇਆ ਸਿੱਧਾ ਪੈਰ ਚੱਲ।
ਚੁੱਭਾ ਨਾ ਹੋਣਾ ਪੈ ਜੇ।
ਆ ਵੀ ਸੋਹਣਾ ਲੱਗ ਰਿਹਾ ਕਲਰ। ਅਗਰ ਇਹ ਚੱਲ ਜਾਣਗੇ ਤੁਹਾਨੂੰ ਲੱਗਦਾ?
ਤਾਂ ਟੈਟ ਦੇ ਨੇ ਯਾਰ, ਤਾਂ ਛੱਡ ਪਰਾਂ, ਮੈਂ ਲੈਂਦਾ।
ਸੋਹਣਾ ਲੱਗ ਰਿਹਾ ਵੈਸੇ।
ਹੋਰ ਰਹਿਣ ਦੋ। ਕੁਲਵਿੰਦਰ, ਆ ਫਤਿਹ ਵਾਸਤੇ ਲੈ ਲੈਨੇ ਆ, ਡਿਵਾਈਡਰ ਹੈ।
ਹਨਾ?
ਪਾੜ ਦੂ ਫਿਰ। ਚੱਲ।
ਆ ਵੀ ਜਾਊ ਉਹਨੂੰ। ਕਹੋ ਫਤਿਹ ਪੁੱਤ ਨੂੰ ਕਿ ਮੈਂ ਲੈ ਰਿਹਾ ਤੇਰੇ ਵਾਸਤੇ।
ਤੇਰੇ ਵਾਸਤੇ ਲੈ ਰਿਹਾ।
ਹਾਂ, ਠੀਕ। ਆ ਨਾਲ, ਆ ਨਾਲ ਨਿੱਕਰ।
ਯਾਰ, ਛੋਟਾ ਇਹ।
ਹੈਂ?
ਸਾਈਜ਼ ਛੋਟਾ ਇਹਦਾ।
ਉਹ ਤਾਂ ਜਾਣ ਕੇ।
ਜਾਣ ਕੇ ਕਹਿ ਰਿਹਾ। ਉਹ ਟੋਕਰੀ ਕਿੱਥੇ ਜੇ ਆਪਣੀ?
ਟੋਕਰੀ ਉਹ।
ਅਵਤਾਰ, ਆਹ ਦੇਖ ਲਓ ਅਸੀਂ ਕੀ ਕੀ ਲਿਆਂਦਾ ਹਜੇ ਅੱਧਾ ਸਮਾਨ ਉੱਥੇ। ਮੇਰੀ ਗੱਲ ਸੁਣੋ, ਉੱਥੇ ਮਰਿੰਡਾ ਮਰੁੰਡਾ ਵੀ ਪਈਆਂ, ਕੋਕ ਆਪਾਂ ਉੱਥੋਂ ਹੀ ਚੁੱਕ ਲਿਆਏ ਆ, ਉੱਥੋਂ ਅੱਡ ਅੱਡ ਫਲੇਵਰ ਲੈ ਲਓ।
ਚਲ ਕੋਈ ਗੱਲ ਨਹੀਂ, ਮਰਿੰਡਾ ਵੀ ਇੱਥੇ ਸਾਰੇ ਤਾਂ ਅੱਡ ਅੱਡ ਹੀ ਲੈਤੇ ਨੇ ਆਪਾਂ ਨੇ।
ਆ ਅਸੀਂ ਲਿੱਤਾ ਸੇਮ, ਇੱਕ ਨਾ ਇੱਕ ਫ੍ਰੀ ਸੀ। ਇੱਕ ਕੁਲਵਿੰਦਰ ਲੈ ਲਿਆ, ਇੱਕ ਮੈਂ।
ਚੱਲ।
200-200 ਦੇ ਪੈਣੇ, ਠੀਕ ਹੈ। ਉਹ ਐਕਸ਼ਨ ਦੀ ਏ, ਐਕਸ਼ਨ ਦੀ। ਦੱਸ ਰਹੀ ਹੈ ਚੀਜ਼। ਨਹੀਂ, ਆ ਤਿਲਕਦੀ ਥੱਲੋਂ, ਆ ਦੇ।
ਆ ਦੇਖੋ।
ਸਲਿੱਪ ਕਰੂਗਾ ਸਰ ਇਹ।
ਨਹੀਂ, ਇਹ ਤਾਂ ਸਲਿੱਪ ਕਰੂਗੀ ਇਹ।
ਆ ਦੇਖ ਲਾ।
ਜਿਹੜੀ ਹੈ।
ਇਹ ਜਿਹੜੀ ਮਰਜ਼ੀ।
ਪਲਾਸਟਿਕ ਦਾ ਉੱਪਰ।
ਨਾ, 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 ਇਹ ਤੇ ਚੀਜ਼ਾਂ।
ਚੱਲੀਏ, ਸਾਨੂੰ ਲੇਟ ਹੋ ਰਹੇ ਮਿੱਠਾ।
ਆ ਜਾ। ਅਸੀਂ ਕਾਲਾ ਲੈ ਕੇ ਗਏ ਸੀ, ਬਲੈਕ ਬੜਾ ਖੱਟਾ ਸੀ ਉਹ।
ਉਹ ਸੀਗਾ ਕਾਲਾ ਖੱਟਾ।
ਹਾਂ, ਸੀ ਕਾਲਾ ਖੱਟਾ। ਇਹ ਜਿਵੇਂ ਗੋਲ ਗੱਪਿਆਂ ਦਾ ਪਾਣੀ ਨਹੀਂ ਹੁੰਦਾ ਕੁਲਵਿੰਦਰ, ਉਵੇਂ ਦਾ ਟੇਸਟ ਇਹਦਾ। ਆਇਓ ਆਪਾਂ ਕੋਕ ਲੈ ਲੈ। ਲੈਣਾ?
1000 ਰੁਪਏ ਦਾ ਹੈ।
ਕੁਲਵਿੰਦਰ ਪੱਖਾ ਦੇਖ ਰਿਹਾ, ਕਹਿੰਦਾ
ਥੋੜੀ ਅਮਨ ਨੂੰ ਐ ਥੋੜੀ ਅਮਨ ਨੂੰ ਗਰਮੀ ਲੱਗਣ ਦੇ।
ਅਮਨ ਜੇ ਰੋਟੀਆਂ ਬਣਾਊ ਤੇ ਤਾਂ ਹੀ ਪੱਖਾ ਲਾਊਗੀ ਨਾ।
ਗਰਮੀ ਕਿਵੇਂ ਲੱਗਣ
ਦੇਖ ਲਓ।
ਗਰਮੀ ਲੱਗੀ ਪੈਦਾ ਕਰ ਸਾਡਾ।
ਦੇਖ ਲਓ, ਆਹ ਦੇਖ ਲਓ, ਕੁਲਵਿੰਦਰ ਕਿੰਨੀ ਰਿਸਪੈਕਟ ਕਰਦਾ ਅਮਨ ਦੀ।
ਅਸੀਂ ਤਾਂ ਲੱਗਣ ਦੇ ਦਿੰਦੇ ਆ।
ਆਹ ਦੇਖ ਲਓ, ਤੁਹਾਨੂੰ ਕਦਰ ਨਹੀਂ ਨਾ ਮੇਰੀ, ਤੁਹਾਨੂੰ ਕਦਰ ਨਹੀਂ।
ਮਾੜਾ ਮੋਟਾ ਪਸੀਨਾ ਨਿਕਲਣਾ ਚਾਹੀਦਾ ਹੈ।
ਜੇ ਅਮਨ ਰੋਟੀਆਂ ਬਣਾਊਗੀ ਤਾਂ ਪੱਖਾ ਲੱਗੂਗਾ।
ਕੁਲਵਿੰਦਰ ਥੋੜੀ ਪਸੀਨਾ ਨਿਕਲ ਦੇਣਾ।
ਕੁਲਵਿੰਦਰ ਕਹਿੰਦਾ ਗਰਮੀ ਨਾ ਲੱਗੇ ਅਮਨ ਨੂੰ। ਟੈਚੀ ਟੂਚੀ ਤਾਂ ਨਹੀਂ ਲੈਣੇ ਕੈਨੇਡਾ ਕਨੂਡਾ ਜਾਣ ਵਾਸਤੇ? ਟੈਚੀ ਟੂਚੀ ਤਾਂ ਨਹੀਂ ਲੈਣੇ ਕੈਨੇਡਾ ਜਾਣ? ਅਵਤਾਰ, ਆ ਦੇਖਿਓ, ਆ ਢਿੱਲੋਂ ਦੀਦੀ ਕੋਲ ਆਏ ਆ ਫਿਲਨ 99 ਦਾ।
ਆ ਗੱਡੀ ਵਾਸਤੇ ਸਹੀ ਅੰਦਰ।
ਹਾਂ।
ਆਪਣੇ ਲੱਗਿਆ ਹੋਇਆ ਯਾਰ ਗੱਡੀ ਵਾਸਤੇ।
ਲੱਗਿਆ?
ਲੱਗਿਆ?
ਲੱਗਿਆ ਨਹੀਂ ਹੋਇਆ ਉਹ?
ਕੀ?
ਉਹ ਸਾਹਮਣੇ ਜਿਹੜਾ ਸਕਰੀਨ ਲੱਗੀ ਐਡੀ ਵੱਡੀ।
ਹਾਂ।
ਨਹੀਂ ਨਹੀਂ, ਮੋਬਾਈਲ ਫਸਾਉਣ ਵਾਸਤੇ।
ਨਹੀਂ ਨਹੀਂ, ਮੋਬਾਈਲ ਫਸਾਉਣ।
ਹਾਂ, ਚਿੱਪ ਹੋ ਜਾਂਦਾ ਦੇਖੀ।
ਇਹਨੂੰ ਖੋਲ੍ਹਣਾ ਪੈਣਾ ਪਤਾ।
ਹਾਂ, ਇਹ ਚੀਜ਼ ਵਧੀਆ। ਤੁਸੀਂ ਲੈ ਲਓ ਅਵਤਾਰ, ਤੁਸੀਂ ਜਿਹੜੀ ਗੱਡੀ ਲਈ ਨਵੀਂ ਉਹਦੇ ਵਾਸਤੇ ਲੈ ਲਓ।
ਚਲੋ, ਉਹ ਟੋਨੀ ਟੋਸ ਇਹ ਕੀ ਹੁੰਦੇ ਨੇ?
ਡੋਰੀਟੋਸ ਖਾਣ ਵਾਲੇ ਉਹ ਉੱਥੇ ਪਏ ਨੇ, ਪੈਕਟ ਵੱਡੇ ਨੇ ਉਹ 50-50 ਵਾਲੇ।
ਨਹੀਂ ਨਹੀਂ, 20 20 30 30 ਵਾਲੇ ਨੇ।
ਹੈਗੇ ਨੇ।
ਉਹ ਸਾਡੇ ਨਾਲ ਬਾਹਰੋਂ ਲੈ ਲਾਂਗੇ।
ਚਲੋ ਇਹ ਚੀਜ਼ ਤਾਂ ਬਾਹਰੋਂ ਲੈ ਲਾਂਗੇ, ਬਸ ਹੋ ਗਿਆ।
ਇਹ ਪਾਣੀ ਵੀ ਨਹੀਂ ਹੈ ਨਾ।
ਕਾਹਦੇ ਵਾਸਤੇ?
ਸਬਜ਼ੀ ਸੁਬਜ਼ੀ।
ਉਹ ਫਿਰ ਵੱਡੀ ਚਾਹੀਦੀ ਹੈ। ਇੱਕ ਮੈਂ ਉਹ ਬਾਉਲ ਲੈਣਾ ਸੀ, ਦੇਖਾਂ। ਚਲੋ ਜੀ, ਹੁਣ ਲੱਗਿਆ ਕਰਾਉਣ ਬਿੱਲ।
ਬਹੁਤ ਸਵਾਦ।
ਕਦੋਂ ਲੈ ਗਿਆ?
ਪਿਛਲੀ ਵਾਰ ਗਏ ਨਹੀਂ ਸੀ ਆਪਾਂ, ਉਦੋਂ ਪਟਿਆਲੇ ਤੋਂ ਲਏ ਸੀ।
ਅੱਛਾ ਅੱਛਾ, ਵੇਖਣ ਨੂੰ ਤਾਂ ਸਿੰਪਲ ਜਿਹਾ ਲੱਗਦਾ।
ਬੜਾ ਸਵਾਦ ਹੈ।
ਚਲ ਅਸੀਂ ਵੀ ਖਾ ਕੇ ਦੇਖ ਲਾਂਗੇ।
ਤੁਸੀਂ ਲਈ ਹੈ ਨਾ?
ਸੇਮ ਹੀ ਲਈ। ਇੱਕ ਆਪਣਾ ਬਿੱਲ ਹੋ ਗਿਆ ਤੇ ਇੱਧਰ ਆਪਣਾ ਹੁੰਦਾ ਪਿਆ। ਆਹ ਲਾਚੀਆਂ ਡਿੱਗ ਜਾਂਦੀਆਂ ਵਿੱਚੋਂ।
ਅੱਜ ਤਾਂ ਭਾਰ ਹਲਕਾ ਹੋ ਗਿਆ ਅਵਤਾਰ ਦਾ, ਹਨਾ?
ਹੂੰ।
ਤੇ ਭਾਰ ਚੜ ਗਿਆ।
ਭਾਰ ਚੜ ਗਿਆ, ਹੋਰ ਕੀ ਹੈ।
ਇਹ ਤਾਂ ਰਾਸ਼ਨ ਪਾਣੀ ਖਾਣਾ ਪੀਣਾ ਤਾਂ ਲਿਆਉਣਾ ਹੀ ਲਿਆਉਣਾ ਸੀ ਆਪਾਂ ਨੇ। ਕੁਲਵਿੰਦਰ ਸਭ ਤੋਂ ਅੱਗੇ। ਹਾਂ, ਨਹੀਂ, ਜਿੱਥੇ ਮਰਜ਼ੀ ਰੱਖ ਲਓ।
ਪਿੱਛੇ ਰੱਖ ਲੈਣਾ ਕਿ ਅੱਗੇ ਰੱਖ ਲਓ?
ਹਾਂ, ਕੋਈ ਨਾ। ਭੈਣਾਂ ਦੇ ਬੁਟੀਕ ਦੇ ਲਿਫਾਫੇ ਕੱਢ। ਹਾਂ, ਆਪਾਂ ਬੈਗ ਤਾਂ ਲੈ ਕੇ ਨਹੀਂ ਆਏ।
ਇਸੇ ਕੰਮ ਵਾਸਤੇ ਰੱਖੇ ਨੇ ਉਹ।
ਭੈਣਾਂ ਦੇ ਬੁਟੀਕ 'ਚ ਅੱਜ ਰਾਸ਼ਨ ਪਾਣੀ ਵੀ ਪਾਣਾ।
ਫਟ ਜਾਣਗੇ ਉਹ।
ਹਾਂ, ਨਹੀਂ, ਆ ਕੀ ਕੋਰੀਅਰ ਤਾਂ ਹੀ ਕਹਿ ਰਹੇ
ਆਹ ਕੀ
ਕੋਰੇ ਨੀਗਾ ਲਿਫਾਫੇ ਨੇ ਇਹ ਚ।
ਅੱਗੇ ਰੱਖਣ ਲਿਫਾਫੇ ਨੇ।
ਹਾਂ,
ਅੱਛਾ, ਮੈਂ ਕਿਤੇ ਕੋਰੀਅਰ ਚੱਕੀ ਫਿਰਦਾ ਲੈ। ਲਓ ਜੀ, ਆ ਹੈਗੇ ਸਾਡੇ ਲਿਫਾਫੇ, ਇਹਨਾਂ 'ਚ ਅਸੀਂ ਅੱਜ ਰਾਸ਼ਨ ਪਾ ਕੇ ਲੈ ਕੇ ਜਾਣਾ।
ਇਹਨੂੰ ਚੱਲ।
ਲੈ ਤੇ ਕਿਤੇ ਦਿਖਾਓ ਪਹਿਲਾਂ ਇੱਧਰ, ਮੇਰੇ ਵਲੌਗ 'ਚ ਦਿਖਾਇਆ ਨਹੀਂ।
ਦੋ ਤਿੰਨ ਲਿਫਾਫੇ ਨੇ, ਦੋ ਤਿੰਨ ਚ ਪਾ ਲਓ।
ਭੈਣਾਂ ਦਾ ਬੁਟੀਕ ਤਾਂ ਦਿਖਾਓ।
ਲਓ ਜੀ, ਕਿਸੇ ਨੇ ਕੰਟੈਕਟ ਕਰਨਾ ਤੁਸੀਂ ਕਰ ਸਕਦੇ ਹੋ। ਆਹ ਥੱਲੇ ਨੰਬਰ ਲਿਖਿਆ ਹੋਇਆ।
ਆ ਥੱਲੇ ਨੰਬਰ ਲਿਖਿਆ, ਤੁਸੀਂ ਗੱਲ ਕਰ ਸਕਦੇ ਹੋ ਸਾਡੇ ਨਾਲ, ਸੂਟ ਆਰਡਰ ਕਰ ਸਕਦੇ ਹੋ ਘੈਂਟ ਘੈਂਟ ਜੇ। ਲੈ ਪਾਓ ਫਿਰ ਹੁਣ ਰਾਸ਼ਨ ਇਹ 'ਚ।
ਆਓ ਸਰ, ਜਾਂ ਐਂ ਕਰੋ
ਮੈਂ ਅੱਗੇ, ਆਪਾਂ ਅੱਗੇ ਰੱਖ ਲੈਂਦੇ ਆ।
ਤੁਸੀਂ, ਹਾਂ ਮੈਂ ਅੱਗੇ ਰੱਖ ਲਾਂ, ਤੁਸੀਂ ਤੋਂ ਮੇਰਾ ਸਮਾਨ ਘੱਟ ਹੈ, ਤੁਸੀਂ ਪਿੱਛੇ ਰੱਖ ਲਓ ਰੇ।
ਹਾਂ, ਚੱਲ ਠੀਕ ਹੈ, ਐਂ ਕਰ ਲਾ।
ਹੈਂ ਦੇਖੋ ਸਰ, ਕੀ ਕਰਨਾ ਪੈਣਾ ਇਹਦਾ ਫੜ ਜੂਗਾ ਟੁੱਟ ਜੂਗਾ।
ਹਾਂ ਅਵਤਾਰ, ਨਹੀਂ, ਇਹ ਐਂ ਹੀ ਰੱਖੋ, ਇਹ ਫਟ ਜਾਣਾ। ਬੋਤਲਾਂ ਐਂ ਹੀ ਰੱਖੋ ਗੱਡੀ 'ਚ।
ਚੰਗੀ ਲੱਗਦੀ ਗੱਡੀ 'ਚ ਰੱਖ ਦੇ ਭੈਣ ਚੋਦ।
ਤੇ ਲਓ ਜੀ, ਅਸੀਂ ਆ ਗਏ ਡੀਮਾਰਟ 'ਚ ਸ਼ਾਪਿੰਗ ਕਰਕੇ ਤੇ ਕੁਲਵਿੰਦਰ ਹੋਰੀ ਖੜੇ ਨੇ, ਜਿੱਥੇ ਤੁਸੀਂ ਪਿਛਲੇ ਪਿਛਲੇ ਵਲੌਗਾਂ 'ਚ ਦੇਖਿਆ ਕਿ ਸਾਡੀ ਗੱਡੀ ਖੜੀ ਹੈ, ਉਹ ਪਿੱਛੇ ਖੜੀ ਹੈ। ਤੇ ਕੁਲਵਿੰਦਰ ਨੇ ਪਤਾ ਨਹੀਂ ਕੁਝ ਲੈਣਾ ਸੀ ਮਰੂਤੀ ਦਾ ਸਮਾਨ, ਤੇ ਉਹ ਲੈ ਕੇ ਆਇਆ। ਤੇ ਆਪਾਂ ਹੈਗੇ ਆ ਭਾਦਸੋਂ, ਭਾਦਸੋਂ ਤੋਂ ਥੋੜੀ ਜਿਹੀ ਅੱਗੇ ਆ। ਕੀ ਚੀਜ਼ ਹੈ ਕੁਲਵਿੰਦਰ ਇਹ? ਸਪੀਕਰ?
ਸਪੀਕਰ ਸੀ ਨਾਲ
ਇਹ ਮਰੂਤੀ ਨੂੰ ਲਾਣੇ ਨੇ?
ਤੇ ਨਾਲ ਹੋਰ
ਲੈ
ਵਧੀਆ ਸਪੀਕਰ ਲੱਗ ਗਏ ਵਿੱਚ ਹੀ ਨਾ, ਆਵਾਜ਼ ਵਧੀਆ ਹੋ ਜੂਗੀ ਉਹਦੀ।
ਹੋਰ
ਉਹਦਾ ਬੂਫਰ ਜ਼ਿਆਦਾ ਬੇਕਾਰ ਹੀ ਆ ਉਹ ਤਾਂ।
ਕਿਉਂ ਪਹਿਲਾਂ ਕਿੰਨੇ ਦੇ ਲੈ ਕੇ ਆਇਆ?
ਹੈਂ ਲੈ, ਜਿਹੜੀ ਤੈਨੂੰ ਚੀਜ਼ ਚਾਹੀਦੀ ਗੱਡੀ ਲੈ ਜੀ, ਕਹਿੰਦਾ ਅਸੀਂ ਲੈ ਜੀ ਬਿਨਾਂ ਪੈਸੇ, ਕਹਿੰਦਾ ਤੈਨੂੰ ਹੋਰ ਦੱਸ।
ਫ੍ਰੀ? ਅੱਛਾ, ਲੈ ਦੱਸ।
ਉਦੋਂ ਜਦੋਂ ਸਾਰੀ ਗੱਡੀ ਵੇਚਣੀ ਸੀ।
ਤੇ ਲਓ ਜੀ, ਅਸੀਂ ਸੰਗਰੂਰ ਪਹੁੰਚਣ ਵਾਲੇ ਆ।
ਘੱਟ ਨਹੀਂ ਕਰਦੀ
ਸਾਨੂੰ ਆਉਂਦੇ ਆਉਂਦੇ ਹਨੇਰਾ ਹੋ ਗਿਆ, ਦੇ ਲੋ 7:30 ਦਾ ਟਾਈਮ ਹੋ ਗਿਆ। ਘਰੇ ਵੇਟ ਕਰ ਰਹੇ ਦਮੂ ਤੇ ਨਾਨੀ। ਬਸ ਅਸੀਂ ਪਹੁੰਚਣ ਵਾਲੇ ਆ, ਜਾ ਕੇ ਮਿਲਦੇ ਆ ਤੁਹਾਨੂੰ। ਅੱਗੇ ਲਾਈਟ ਕਿੰਨੀ ਪੈ ਰਹੀ ਹੈ ਨਾ, ਮੇਰੇ ਫੋਨ ਦੀ ਬੜੀ ਲਾਈਟ ਹੈ। ਲਓ ਜੀ, ਗੁਰਦੁਆਰਾ ਨਾਨਕਸਰ ਸਾਹਿਬ, ਵਾਹਿਗੁਰੂ ਸੱਚਾ ਪਾਤਸ਼ਾਹ।
ਵੀਡੀਓ ਔਨ ਕਰ ਰੱਖੀ ਹੈ।
ਵੀਡੀਓ ਔਨ ਕਰ ਰੱਖੀ ਹੈ। ਆ ਦੇਖੋ ਕੁਲਵਿੰਦਰ, ਗੱਡੀ ਦਾ ਸ਼ੀਸ਼ਾ ਸਿਰਫ ਉਹਨਾਂ ਕੁ ਸਾਫ਼ ਹੈ ਜਿੱਥੇ ਵਾਈਪਰ ਚੱਲੇ ਨੇ।
ਲਓ ਜੀ।
ਨਹੀਂ, ਇਹ ਨਹੀਂ, ਅਗਲਾ ਫਰੰਟ ਸ਼ੀਸ਼ਾ ਕੈਮਰੇ 'ਚ ਪੂਰਾ ਦਿਖ ਰਿਹਾ ਸਾਫ਼।
ਹਾਂ, ਕੈਮਰੇ 'ਚ ਵਧੀਆ ਦਿਖਦਾ।
ਮਿੱਟੀ ਲੈ ਚੜੀ। ਧੋ ਧੂ ਕੇ ਰੱਖ, ਹੋਰ ਸਵੇਰੇ ਧੋ ਤੂੰ ਵਿਹਲਾ ਤਾਂ
ਕੋਈ ਨਾ ਧੋਨੇ ਆ, ਸਵੇਰੇ ਗੱਡੀ ਧੋਨੇ ਆ। ਸਵੇਰੇ ਨੂੰ ਸੁਨੇਹਾ ਪਹਿਲਾਂ ਗੱਡੀ ਧੋਨੇ ਆ, ਕਿਉਂਕਿ ਬੱਚਿਆਂ ਨੂੰ ਵੀ ਛੁੱਟੀ ਆ, ਉਹਨਾਂ ਨੂੰ ਵੀ ਨਾਲ ਲਾਉਂਗਾ ਮੈਂ।
ਠੰਡੇ ਠੰਡੇ ਗੱਡੀ। ਹਾਂ ਹਾਂ, ਸਾਰਿਆਂ ਨਾਲ ਲਾ ਲਈ ਦੋਨਾਂ ਨੂੰ, ਕਹ ਚਲੋ ਗੱਡੀ ਤੋਂ।
ਹਾਂ, ਇੱਕ ਨੂੰ ਟਾਇਰ ਧੋਣ ਲਾਉਂਗਾ, ਇੱਕ ਨੂੰ ਪਾਣੀ ਪਾਉਣ ਲਾਉਂਗਾ, ਇੱਕ ਨੂੰ ਮੈਂ ਕਰੂੰਗਾ ਉੱਤੇ ਮਾਰੂੰਗਾ।
ਫਤਿਹ ਤਾਂ ਪਹਿਲਾਂ ਆਊਗਾ। ਹਾਂ, ਫਤਿਹ ਨੇ ਤੇ ਨਾਲ ਹੀ ਕਹਿਣਾ ਪਾਪਾ ਚੱਲੋ, ਨਿੱਕਰ ਪਾ ਲੈਣੀ ਉਹਨੇ।
ਹਾਂ,
ਲੋ ਜੀ, ਘਰੇ ਅਸੀਂ ਪਹੁੰਚੇ ਹਾਂ 8:10 ਤੇ। ਤੇ ਇਧਰ ਮੰਮੀ ਤਿਆਰ ਹੋ ਗਈ ਕੁਲਵਿੰਦਰ ਨਾਲ ਜਾਣ ਨੂੰ। ਮੰਮੀ ਦਾ ਹੁਣ
ਚਲੋ, ਚਲੋ ਫਿਰ।
ਚਲੋ ਜਾਓ, ਧਿਆਨ ਨਾਲ ਜਾਇਓ। ਹਾਂ ਹਾਂ, ਚਲੋ।
11-12 तारीख को।
11-12 ਨੂੰ ਫੇਰ ਜਾਣਾ।
हाँ।
ਜੇ ਕੱਲ ਨੂੰ ਪੈਂਦੇ ਹੋਏ ਪੈਸੇ ਦੇਖ ਲਈ।
हाँ, ਕੱਲ੍ਹ ਦੇਖ ਲੂੰਗਾ।
ਹਾਂ, ਦੱਸ ਦਿਓ ਸਾਰਾ।
ਚਲੋ।
ਐਕਟੀਵੇਟ ਪੁੱਛ ਲਿਓ ਕਦੋਂ ਹੁੰਦਾ ਹੈ।
ਆ ਜਾਓ ਥੱਲੇ।
ਧਿਆਨ ਨਾਲ ਆਇਓ ਪੌੜੀਆਂ।
ਮੈਨੂੰ ਫੜਾ ਹਾਂ ਝੋਲਾ ਆਪਣਾ ਮੰਮੀ।
ਉਹ ਡਾਕੂਮੈਂਟ ਕੱਢਦੇ ਸੀ ਆਪਣੇ ਉਹ ਪਏ।
ਡਾਕੂਮੈਂਟ ਕੱਢ ਲਏ ਨਾ ਸਾਰੇ। ਮੰਮੀ, ਸੂਟ ਪਾਇਆ ਹੀ ਇੱਕ ਦੋ? ਕਿੰਨੀ ਵਾਰੀ ਪਾਇਆ ਇੱਕ ਵਾਰ? ਬਸ ਛੇ ਅੱਠ ਵਾਰੀ ਪਾਇਆ। ਧਿਆਨ ਨਾਲ ਇੱਧਰ ਪੌੜੀ ਨਾਲ ਦੀ ਚਾਚੀ ਨੂੰ। ਕਾਗਜ਼ ਪਿੱਛੇ ਤੇਰੇ ਨੇ ਨਾ?
ਗੱਲ ਸੁਣੋ, ਉਹ ਤੂੰ ਜਾਣਾ ਪਿੰਡ?
ਮੈਂ ਕਿਉਂ ਜਾਣਾ?
ਕਿੰਨੇ ਵਜੇ ਆਉਣਾ, ਕਿੰਨੇ ਵਜੇ ਜਾਣਾ ਟਿਊਸ਼ਨ?
4 ਵਜੇ।
ਟਿਊਸ਼ਨ 4 ਵਜੇ ਜਾਣਾ?
ਹੂੰ।
ਆਉਣਾ ਅੰਦਰ ਤੁਸੀਂ?
ਨਹੀਂ ਨਾ, ਕਿੱਥੇ ਆਉਣਾ?
ਤੁਸੀਂ ਦੁਪਹਿਰੇ ਆਉਣਾ? ਆ ਸੰਗਰੂਰ ਤੋਂ ਨਹੀਂ ਆਉਣਾ ਅੰਦਰ? ਚੱਲ ਠੀਕ।
ਚਲੋ ਚੰਗਾ, ਫੋਨ ਕਰ ਦਿਓ। ਫੋਨ ਫਾਨ ਲੈ ਲਿਆ ਮੰਮੀ? ਦਮੂ ਦੇ ਸਰ ਨੂੰ ਪੁੱਛਣਾ ਕੀ ਕਹਿੰਦਾ, ਕਦੋਂ ਛੁੱਟੀਆਂ ਪਾਉਣੀਆਂ ਨੇ।
ਉਹਨਾਂ ਨੇ ਨਹੀਂ ਪਾਣੀਆਂ ਛੁੱਟੀਆਂ।
ਉਹਨਾਂ ਨੂੰ ਵੀ ਪਾਉਣੀ ਹੈ ਮੈਂ।
ਚੰਗਾ। ਪਾਵਰ ਬੈਂਕ ਸਾਰਾ ਕੁਝ ਚੱਕ ਲਿਆ ਨਾ?
ਹੋਰ ਵੀ ਮੈਨੂੰ ਨਹੀਂ ਪਤਾ।
ਹਾਂ, ਚੱਕ ਲਿਆ।
ਤੇ ਲਓ ਜੀ, ਮੰਮੀ ਹੋਰੀ ਚਲੇ ਗਏ, ਕੁਲਵਿੰਦਰ ਵੀ ਚਲਾ ਗਿਆ ਤੇ ਆਪਾਂ ਵੀ ਰੋਟੀ ਰੂਟੀ ਖਾ ਕੇ ਤੇ ਇੰਨੇ ਥੱਕ ਗਏ ਸੀ ਜਦੋਂ ਦੇ ਆਏ ਆਪਾਂ ਮੋਹਾਲੀ ਤੋਂ। ਤੇ ਹੁਣ ਕਰਨ ਲੱਗੇ ਆਪਾਂ ਰੈਸਟ। ਤੇ ਅਵਤਾਰ ਹਜੇ ਵੀ ਥੋੜਾ ਬਹੁਤਾ ਕੰਮ ਹੈ ਜਿਹੜਾ ਆਪਣਾ, ਉਹ ਲੱਗੇ ਪਏ ਨੇ ਕਰਨ। ਤੇ ਇੱਧਰ ਦਮਨ ਲੱਗਾ ਹੋਇਆ ਲੈਪਟਾਪ ਤੇ। ਤੁਹਾਨੂੰ ਪਤਾ ਛੁੱਟੀਆਂ ਹੋ ਗਈਆਂ, ਹੁਣ ਫੁੱਲ ਇੰਜੋਏ ਕਰਨਾ ਇਹਨਾਂ ਨੇ ਘਰੇ, ਕਲਾਸਾਂ ਘੱਟ ਲਾਣੀਆਂ, ਫੋਨ ਜ਼ਿਆਦਾ ਵੇਖਣਾ, ਗੇਮਾਂ ਜ਼ਿਆਦਾ ਖੇਡਣੀਆਂ ਨੇ। ਤੇ ਲਓ ਜੀ, ਇਹ ਜਿਹੜਾ ਵਲੌਗ ਹੈ ਤੁਹਾਡੇ ਕੋਲ ਥੋੜਾ ਜਿਹਾ ਲੇਟ ਆਏਗਾ। ਤੇ ਆਪਣੇ ਪਿਆਰੇ ਜਿਹੇ ਬੱਚੇ ਏਕਮਪ੍ਰੀਤ ਸਿੰਘ ਦਾ ਬਰਥਡੇ ਹੈਗਾ ਜੀ 22 ਦਾ। ਤੇ ਹੈਪੀ ਬਰਥਡੇ ਏਕਮਪ੍ਰੀਤ ਬੇਟਾ ਜੀ, thank you. ਤੇ ਤੁਸੀਂ ਸਾਨੂੰ ਦੱਸਿਆ ਕਿ ਸਾਡਾ ਅੱਜ ਬਰਥਡੇ ਆ। ਹੈਪੀ ਬਰਥਡੇ ਬੇਟਾ, ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਖੂਬ ਇੰਜੋਏ ਕਰੋ, ਪੜ੍ਹਾਈ ਕਰੋ। ਲਓ ਦਮੂ, ਏਕਮਪ੍ਰੀਤ ਨੂੰ ਬਰਥਡੇ ਵਿਸ਼ ਕਰੋ।
ਚੰਗੇ ਮਾਰਕਸ ਲਓ।
ਹਾਂ।
Happy birthday, Ekam. May God bless you. Enjoy your day and be happy in your life.
ਹਾਂ, ਤੇ ਬਾਸੀ ਫੈਮਿਲੀ ਵੱਲੋਂ ਏਕਮਪ੍ਰੀਤ ਸਿੰਘ ਨੂੰ ਹੈਪੀ ਬਰਥਡੇ ਬੇਟਾ। ਤੇ ਤੁਸੀਂ ਵੀ ਸਾਰੇ ਜਾਣੇ ਏਕਮਪ੍ਰੀਤ ਨੂੰ ਹੈਪੀ ਬਰਥਡੇ ਵਿਸ਼ ਕਰਿਓ। ਗੋਡ ਬਲੈਸ you ਬੇਟਾ, ਬੈਸਟ ਵਿਸ਼ੇਸ ਆਪਣੀਆਂ ਜ਼ਰੂਰ ਦਿਓ। ਤੇ ਚਲੋ ਜੀ, ਮਿਲਦਾ ਤੁਹਾਨੂੰ ਨਵੇਂ ਵਲੌਗ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦਾ ਵਲੌਗ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਚਲੋ ਜੀ, ਬਾਏ ਬਾਏ ਸਾਰਿਆਂ ਨੂੰ।